ਸਤਿ ਸ੍ਰੀ ਅਕਾਲ ਜੀ। ਬੱਕਰੀ ਪਾਲਕ ਵੀਰੋ, ਮੌਸਮ ਬਦਲ ਰਿਹਾ ਹੈ। ਬੱਕਰੀ ਦੇ ਮੇਮਣਿਆਂ ਨੂੰ ਸਰਦੀ, ਜ਼ੁਕਾਮ, ਖਾਂਸੀ ਲੱਗਣਾ ਆਮ ਜਿਹੀ ਗੱਲ ਹੈ। ਇਸ ਵੀਡੀਓ 'ਚ ਮੈਂ ਤੁਹਾਨੂੰ ਦੱਸਾਂਗਾ ਕਿ ਜੇਕਰ ਬੱਕਰੀ ਦੇ ਬੱਚਿਆਂ ਨੂੰ ਸਰਦੀ, ਜ਼ੁਕਾਮ, ਖਾਂਸੀ ਲੱਗ ਜਾਵੇ ਤਾਂ ਉਸ ਦਾ ਇਲਾਜ ਦੇਸੀ ਨੁਸਖੇ ਨਾਲ ਕਿਵੇਂ ਕਰ ਸਕਦੇ ਹਾਂ। ਵੀਡੀਓ ਨੂੰ ਧਿਆਨ ਨਾਲ ਦੇਖਣਾ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਬਦਲਦੇ ਮੌਸਮ ਵਿੱਚ ਥੋੜ੍ਹੀ ਜਿਹੀ ਕੀਤੀ ਲਾਪਰਵਾਹੀ ਤਾਂ ਬੱਕਰੀ ਦੇ ਬੱਚੇ ਨੂੰ ਸਰਦੀ, ਜ਼ੁਕਾਮ, ਖਾਂਸੀ ਲੱਗ ਜਾਂਦੀ ਏ। ਉਸ ਨੂੰ ਤੁਸੀਂ ਕਾਲਪੋਲ ਸਿਰਪ ਦੇ ਸਕਦੇ ਹੋ। ਇਹ ਦਵਾਈ ਡਾਕਟਰ ਦੀ ਸਲਾਹ ਨਾਲ ਹੀ ਦੇਣੀ ਹੈ। ਇਸ ਦੀ ਡੋਜ਼ 5 ml ਪ੍ਰਤੀ 10 kg body weight ਦੇ ਹਿਸਾਬ ਨਾਲ ਦੇਣੀ ਹੈ। ਇਹ ਦਿਨ ਵਿੱਚ ਦੋ ਵਾਰ ਦੇਣੀ ਹੈ। ਜੇਕਰ ਬੱਕਰੀ ਦੇ ਬੱਚਾ ਠੀਕ ਹੋ ਜਾਵੇ ਤਾਂ ਠੀਕ ਹੈ, ਨਹੀਂ ਤਾਂ ਇੱਕ ਐਂਟੀਬਾਇਓਟਿਕ ਵਰਤਣਾ ਪਵੇਗਾ ਜਿਸ ਦਾ ਨਾਂ ਹੈ ਕੈਫਾਲੈਕਸ। ਇਹ ਵੀ ਡਾਕਟਰ ਦੀ ਸਲਾਹ ਨਾਲ ਹੀ ਦੇਣੀ ਹੈ। ਇਸ ਨਾਲ ਬੱਕਰੀ ਦਾ ਬੱਚਾ ਠੀਕ ਹੋ ਜਾਵੇਗਾ। ਕਾਲਪੋਲ ਕਿਵੇਂ ਦੇਣੀ ਹੈ? ਇਸ ਨੂੰ ਡਰੋਪਰ ਦੀ ਮਦਦ ਨਾਲ ਆਪਾਂ ਦੇ ਸਕਦੇ ਹਾਂ। ਬੱਕਰੀ ਪਾਲਕ ਵੀਰੋ, ਕੁਝ ਦੇਸੀ ਨੁਸਖੇ ਵੀ ਵਰਤ ਸਕਦੇ ਹਾਂ। ਤੇਲ ਵਾਲਾ ਫਾਰਮੂਲਾ ਵਰਤ ਸਕਦੇ ਹੋ। ਜੇਕਰ ਬੱਕਰੀਆਂ ਜਾਂ ਮੇਮਣਿਆਂ ਨੂੰ ਹਲਕੀ ਫੁਲਕੀ ਸਰਦੀ, ਜ਼ੁਕਾਮ, ਖਾਂਸੀ ਹੈ ਤਾਂ ਇਹ ਫਾਰਮੂਲਾ ਵਰਤ ਸਕਦੇ ਹੋ। 100 ਗ੍ਰਾਮ ਤੇਲ ਲੈਣਾ ਹੈ ਅਤੇ 10 ਕਲੀਆਂ ਲਸਣ ਦੀਆਂ ਲੈਣੀਆਂ ਨੇ। ਤੇਲ ਨੂੰ ਗਰਮ ਕਰਨਾ ਹੈ। ਜਦ ਤੇਲ ਹਲਕਾ ਗਰਮ ਹੋ ਜਾਵੇ ਤਾਂ ਇਸ ਵਿੱਚ ਲਸਣ ਪਾ ਕੇ ਹਲਕੀ ਅੱਗ 'ਤੇ ਪਕਾਉਣਾ ਹੈ। ਜਦ ਲਸਣ ਦਾ ਰੰਗ ਬਰਾਊਨ ਹੋ ਜਾਵੇ ਤਾਂ ਉਸ ਵਿੱਚ 2 ਚਮਚ ਅਜਵਾਇਣ ਪਾ ਕੇ ਇਸ ਨੂੰ ਪਕਾਉਣਾ ਹੈ। ਇਸ ਵਿੱਚ ਹਲਦੀ ਵੀ ਪਾ ਸਕਦੇ ਹਾਂ। 1 ਚਮਚ ਹਲਦੀ ਪਾ ਕੇ ਇਸ ਨੂੰ ਪਕਾਉਣਾ ਹੈ। ਠੰਡਾ ਜਦ ਹੋ ਜਾਵੇ ਤਾਂ ਛਾਣ ਕੇ ਬੱਕਰੀਆਂ ਨੂੰ ਜਾਂ ਉਹਨਾਂ ਦੇ ਬੱਚਿਆਂ ਨੂੰ ਪਿਲਾ ਦੇਣਾ ਹੈ। ਇਸ ਦੀ ਡੋਜ਼ 10 kg body weight ਲਈ 5 ਤੋਂ 8 ml ਦੇਣਾ ਹੈ। ਸਿਰਿੰਜ 'ਚ ਪਾ ਕੇ ਆਪਾਂ ਦੇ ਸਕਦੇ ਹਾਂ। ਜੇਕਰ ਤੁਹਾਡੇ ਬੱਕਰੀਆਂ ਦੇ ਬੱਚਿਆਂ ਨੂੰ ਸਰਦੀ, ਬੁਖਾਰ, ਖਾਂਸੀ ਹੈ ਤਾਂ ਉਹ ਠੀਕ ਹੋ ਜਾਣਗੇ। ਇਸ ਨੂੰ ਤੁਸੀਂ ਹਫ਼ਤੇ ਵਿੱਚ ਦੋ ਵਾਰ ਸਾਰੇ ਬੱਕਰੀਆਂ ਦੇ ਬੱਚਿਆਂ ਨੂੰ ਜਾਂ ਬੱਕਰੀਆਂ ਨੂੰ, ਕਿਸੇ ਨੂੰ ਵੀ ਦੇ ਸਕਦੇ ਹੋ। ਤੁਹਾਡੇ ਜਾਨਵਰ ਸਰਦੀ, ਜ਼ੁਕਾਮ, ਖਾਂਸੀ ਤੋਂ ਬਚੇ ਰਹਿਣਗੇ। ਦੂਸਰਾ ਨੁਸਖਾ ਹੈ, 10 ਗ੍ਰਾਮ ਹਲਦੀ ਲੈਣੀ ਹੈ, 10 ਗ੍ਰਾਮ ਸ਼ਹਿਦ ਲੈਣਾ ਹੈ ਅਤੇ 10 ਦਾਣੇ ਕਾਲੀ ਮਿਰਚ ਦੇ ਲੈਣੇ ਨੇ।
10 ਗ੍ਰਾਮ ਸੁੰਢ ਲੈਣੀ ਹੈ ਅਤੇ 20 ਗ੍ਰਾਮ ਗੁੜ ਲੈਣਾ ਹੈ। ਦੋਸਤੋ, ਸ਼ਹਿਦ ਤਾਂ ਪਾਉਣਾ ਹੈ ਜੇਕਰ ਜਾਨਵਰ ਨੂੰ ਖਾਂਸੀ ਹੈ, ਨਹੀਂ ਤਾਂ ਸ਼ਹਿਦ ਨਾ ਪਾਓ। ਜੇਕਰ ਸਰਦੀ, ਬੁਖਾਰ, ਜ਼ੁਕਾਮ ਹੈ ਪਰ ਖਾਂਸੀ ਨਹੀਂ ਹੈ ਤਾਂ ਸ਼ਹਿਦ ਨਾ ਪਾਓ। ਬਾਕੀ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਗੋਲੀਆਂ ਬਣਾ ਲਓ ਅਤੇ ਜਾਨਵਰ ਨੂੰ ਖਿਲਾ ਦਿਓ। ਦਿਨ ਵਿੱਚ ਇੱਕ ਵਾਰ ਦੇਣਾ ਹੈ ਅਤੇ 3 ਦਿਨ ਦੇਣਾ ਹੈ। ਤੁਹਾਡੀਆਂ ਬੱਕਰੀਆਂ ਜਾਂ ਮੇਮਣੇ ਬਿਲਕੁਲ ਠੀਕ ਹੋ ਜਾਣਗੇ। ਇਸ ਵੀਡੀਓ 'ਚ ਬਸ ਇੰਨਾ ਹੀ। ਜਲਦੀ ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂਗਾ। ਵੀਡੀਓ ਚੰਗੀ ਲੱਗੀ ਹੋਵੇ ਤਾਂ ਹੋਰ ਪਸ਼ੂ ਪਾਲਕ ਵੀਰਾਂ ਨਾਲ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ।